ਇਹ ਸਾਡਾ BBMB hospital project hospital ਹੈ, ਜਿਹੜਾ ਕਿ ਚਾਰ ਸਟੇਟਾਂ ਜਿਹੜੀਆਂ ਨਾ ਚਲਾਉਂਦੀਆਂ ਨੇ। ਇਹਦੇ ਵਿੱਚ ਹਿਮਾਚਲ ਹੈ, ਰਾਜਸਥਾਨ ਹੈ, ਹਰਿਆਣਾ ਆ ਤੇ ਪੰਜਾਬ ਆ। ਪੰਜਾਬ ਦਾ ਸ਼ੇਅਰ ਕੋਟਾ ਇਹਦੇ ਵਿੱਚ ਤਕਰੀਬਨ 60% ਹੈ। ਤੇ ਲੇਕਿਨ ਕਿਸੇ ਜ਼ਮਾਨੇ ਵਿੱਚ ਇਹ ਜਿਹੜਾ 100 ਬੈੱਡ ਦਾ ਹਸਪੀਟਲ ਹੈ, ਕਿਸੇ ਜ਼ਮਾਨੇ ਵਿੱਚ ਇਹਦੇ ਸਾਰੇ ਕੋਈ ਡਾਕਟਰਾਂ ਦੀ ਕੋਈ ਕਮੀ ਨਹੀਂ ਹੁੰਦੀ ਸੀਗੀ। ਹਰ ਤਰ੍ਹਾਂ ਦੇ ਸਪੈਸ਼ਲਿਸਟ ਆਪਣੀ ਸਪੈਸ਼ਲਟੀ ਦੀਆਂ ਸੇਵਾਵਾਂ ਮੁਹੱਈਆ ਕਰਾਉਂਦੇ ਸੀਗੇ। ਹੌਲੀ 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 ਇਹ ਹਸਪੀਟਲ ਇਸ ਤਾਦਾਦ 'ਤੇ ਪਹੁੰਚ ਗਿਆ ਹੈ ਕਿ ਡਾਕਟਰਾਂ ਤਕਰੀਬਨ 16 ਡਾਕਟਰਾਂ ਤੋਂ ਘੱਟ ਕੇ ਸਪੈਸ਼ਲਿਸਟ ਤਾਂ ਨਾਮ ਮਾਤਰ ਹੀ ਰਹਿ ਗਏ ਨੇ। ਸਿਰਫ ਚਾਰ ਜਾਂ ਪੰਜ ਡਾਕਟਰ ਹੀ ਇੱਥੇ ਅਪੁਆਇੰਟ ਕੀਤੇ ਗਏ ਨੇ। ਉਹ ਵੀ ਜਿਹੜੇ ਡਾਕਟਰ ਅਪੁਆਇੰਟ ਕੀਤੇ ਆ, ਉਹ ਵੀ ਪੰਜਾਬ ਸਰਕਾਰ ਵੱਲੋਂ ਹੀ ਹੈ, ਕੁਛ ਇੱਕ NHRM ਵੱਲੋਂ ਆ। ਬਾਕੀ ਜਿਹੜੇ ਆ ਕੋਈ ਵੀ ਡਾਕਟਰ ਸਾਡੇ ਹੁਣ ਇਸ ਵੇਲੇ ਕੋਈ ਹਿਮਾਚਲ ਤੋਂ ਨਹੀਂ ਹੈ, ਕੋਈ ਰਾਜਸਥਾਨ ਤੋਂ ਨਹੀਂ, ਕੋਈ ਹਰਿਆਣੇ ਦੀ ਕੋਟੇ ਤੋਂ ਨਹੀਂ। ਇਸ ਡਾਕਟਰ ਸਾਰੇ ਸਾਡੇ ਡਾਕਟਰ ਹੈ ਤਕਰੀਬਨ ਪੰਜਾਬ ਦੇ ਹੀ ਹੈ। ਔਰ ਇਹ ਜਿਹੜੀਆਂ ਕਮੀਆਂ ਸਾਨੂੰ ਆਮ ਪਬਲਿਕ ਨੂੰ ਜਿਹੜੀ ਮੁਸ਼ਕਲ ਪੇਸ਼ ਆ ਰਹੀ ਹੈ, ਇਸੇ ਕਰਕੇ ਆ ਰਹੀ ਹੈ ਕਿ ਸਾਡੇ ਕੋਲ ਇਹਨਾਂ ਸਪੈਸ਼ਲਿਸਟਾਂ ਦੀ ਬਹੁਤ ਘਾਟ ਹੈ। ਲੋਕ ਆਉਂਦੇ ਨੇ ਬੜੀ ਜ਼ਰੂਰ ਆਉਂਦੇ ਨੇ ਲੋਕ ਸੇਵਾਵਾਂ ਦਾ ਇੰਨੀ ਵੱਡੀ ਆਸ ਲੈ ਕੇ, ਲੇਕਿਨ ਜਦੋਂ ਪਤਾ ਲੱਗਦਾ ਕਿ ਸਾਡੇ ਕੋਲ ਇੱਥੇ ਸਪੈਸ਼ਲਿਸਟ ਨਹੀਂ ਹੈ ਤੇ ਨਿਰਾਸ਼ ਹੋ ਕੇ ਜਾਣਾ ਪੈਂਦਾ ਹੈ, ਕਿਸੇ ਹੋਰ ਹਸਪੀਟਲ ਨੂੰ ਸਾਨੂੰ ਮਜਬੂਰਨ ਰੈਫਰ ਕਰਨਾ ਪੈਂਦਾ ਹੈ। ਆਹ ਜਿਹੜਾ ਮਾਨਯੋਗ ਰਾਜ ਸਭਾ ਦੇ ਮੈਂਬਰ ਸਾਹਿਬ ਵੱਲੋਂ ਜੋ ਇਹ ਮੁੱਦਾ ਚੁੱਕਿਆ ਗਿਆ ਹੈ, ਇਹ ਤਾਂ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜੇਕਰ ਇਹ ਸਾਡਾ BBMB hospital PGI satellite ਨਾਲ ਜੁੜ ਜਾਵੇ ਤਾਂ ਤਕਰੀਬਨ ਜਿਹੜੀਆਂ ਸਾਡੀਆਂ ਹੋਰ ਵੀ ਸਾਡੇ ਲੋਕਾਂ ਨੂੰ ਜੋ ਆਮ ਜਿਹੜੀ ਪਬਲਿਕ, ਉਹ ਆਮ ਪਬਲਿਕ ਨੂੰ ਜਿਹੜੀ ਪ੍ਰੋਬਲਮ ਜਿਹੜੀ ਆ ਫੇਸ ਕਰਨੀ ਪੈਂਦੀ ਆ, ਉਹ ਨਾ ਹੋਵੇ ਤੇ ਸਾਰੀਆਂ ਸੁਵਿਧਾਵਾਂ ਸਾਡੀਆਂ ਤਕਰੀਬਨ ਸਾਡੀਆਂ ਜਿਹੜੀਆਂ PGI satellite ਨਾਲ ਜੁੜ ਜਾਵੇ ਤਾਂ ਤਕਰੀਬਨ ਸਾਡੀਆਂ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਨਾ, ਇਹ ਵੀ ਹੱਲ ਹੋ ਸਕਦੀਆਂ ਨੇ।
ਜੀ ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਕਰਾਂਗਾ ਇੱਕ, ਤੁਸੀਂ ਵੀ ਇੱਥੇ ਟਾਈਮ ਲੰਮਾ ਸਮਾਂ ਹੰਢਾਇਆ, ਸੇਵਾ ਕਰਦੇ, ਕਿਉਂਕਿ ਕਈ ਵਾਰ ਤੁਹਾਨੂੰ ਵੀ ਰਾਤਾਂ ਨੂੰ ਉੱਠ ਉੱਠ ਕੇ ਆਉਣਾ ਪੈਂਦਾ, ਡਿਊਟੀ ਨਹੀਂ ਵੀ ਹੁੰਦੀ ਤਾਂ ਵੀ ਆਉਣਾ ਪੈਂਦਾ। ਲੱਗਦਾ ਜੇਕਰ ਇਹ ਕਮੀ ਡਾਕਟਰਾਂ ਦੀ ਪੂਰੀ ਹੋ ਜਾਵੇ ਜਾਂ ਇੱਥੇ ਅਪੁਆਇੰਟ ਕਰ ਦੇਣ ਤਾਂ ਥੋੜ੍ਹੇ ਬਿਹਤਰ ਇਲਾਜ ਲੋਕਾਂ ਨੂੰ ਮਿਲ ਸਕਦਾ ਇਲਾਕੇ ਦੇ?
ਬਿਲਕੁਲ, ਕਿਉਂਕਿ ਅਸੀਂ ਕੁਛ ਸਾਡੇ 'ਚ ਸਪੈਸ਼ਲਿਸਟ ਹੋਣ ਦੇ ਬਾਵਜੂਦ ਵੀ ਅਸੀਂ ਐਮਰਜੈਂਸੀ ਸੇਵਾਵਾਂ ਨੂੰ ਸਾਨੂੰ ਪਹਿਲਾਂ ਪਹਿਲ ਦੇ ਆਧਾਰ 'ਤੇ ਦੇਖਣਾ ਪੈਂਦਾ ਆ। ਔਰ ਨੇਚਰਲੀ ਜੇ ਕੋਈ ਸਪੈਸ਼ਲਿਸਟ ਡਾਕਟਰ ਐਮਰਜੈਂਸੀ ਰਾਤ ਦੀ ਡਿਊਟੀ ਕਰਦਾ ਤੇ ਉਹਨੂੰ ਅਗਲੇ ਦਿਨ ਨੂੰ ਰੈਸਟ ਮਿਲਣੀ ਹੁੰਦੀ ਹੈ ਫਿਰ, ਲੇਕਿਨ ਪਬਲਿਕ ਨੂੰ ਫਿਰ ਪ੍ਰੋਬਲਮ ਆਉਂਦੀ ਆ। ਇਸ ਕਰਕੇ ਇਹ ਜਿਹੜੀਆਂ ਚਾਰ ਪੰਜ ਡਾਕਟਰਾਂ ਦੇ ਨਾਲ ਜਿਹੜਾ ਇਹ ਹਸਪੀਟਲ ਚੱਲਦਾ ਰਿਹਾ, ਚੱਲਦਾ ਆ ਰਿਹਾ, ਲੋਕਾਂ ਨੂੰ ਐਮਰਜੈਂਸੀ ਸੇਵਾਵਾਂ ਦੇ ਵਿੱਚ ਭਾਵੇਂ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ, ਲੇਕਿਨ ਉਹਨਾਂ ਨੂੰ ਸਪੈਸ਼ਲਿਟੀ ਦੀਆਂ ਸੇਵਾਵਾਂ ਨਹੀਂ ਮਿਲਦੀਆਂ ਪੂਰੀਆਂ। ਇਹ ਜੇ ਪੂਰੀਆਂ ਜਿਹੜੀਆਂ ਮੈਂ ਕਹਿੰਦਾ ਕਿ ਇਹ ਜਿਹੜੀਆਂ ਸਾਨੂੰ ਕਮੀਆਂ ਪੇਸ਼ ਆ ਰਹੀਆਂ ਡਾਕਟਰਾਂ ਦੀ, ਸਪੈਸ਼ਲਿਸਟਾਂ ਦੇ ਘਾਟ ਹੋਣ ਕਰਕੇ ਜਿਹੜੀ ਮੁਸ਼ਕਲ ਆ ਰਹੀ ਹੈ, ਜੇਕਰ ਇਹ ਘਾਟ ਸਾਨੂੰ ਸਪੈਸ਼ਲਿਸਟ ਡਾਕਟਰ ਮੁਹੱਈਆ ਕਰਾ ਕੇ ਪੂਰੀ ਹੋ ਜਾਵੇ ਆਮ ਪਬਲਿਕ ਨੂੰ, ਤੇ ਇਹ ਹਸਪੀਟਲ ਵੀ ਸਾਡਾ ਪੰਜਾਬ ਦੇ ਵਿੱਚ ਕਿਸੇ ਨਾਮ 'ਤੇ ਆ ਸਕਦਾ ਹੈ।
ਜੀ, ਧੰਨਵਾਦ।